ਥੋੜ੍ਹਾ ਜਿਹਾ ਹੋਰ ਡਿਟੇਲ ਨਾਲ ਦੱਸੋ, ਕਿਹੜੇ ਕਿਹੜੇ ਵਰਲਡ ਰਿਕਾਰਡ ਜਿਹੜੇ ਹੋਏ ਆ ਤੁਹਾਡੇ?
ਸਰ ਸਰ ਨਕਲ ਪੁਸ਼ਅਪ, ਮੁੱਠੀ ਬੰਦ ਕਰਕੇ ਡੰਡ ਲਾਉਂਦੇ ਆਪਾਂ।
ਜਿਵੇਂ ਪਹਿਲਾਂ ਜਿਹੜਾ ਹੋਇਆ ਸੀ, ਇਹ ਕਿਹੜਾ ਸੀਗਾ? ਠੀਕ, ਹਾਂ ਜੀ।
ਫਿਰ superman pushup, Spiderman pushup, one hand pushup, two finger pushup, one hand two finger pushup, two finger clap pushup, 20 kilo ਭਾਰ ਰੱਖ ਕੇ ਡੰਡ ਲਾਉਣੇ ਆ ਉਂਗਲਾਂ ਦੇ ਉੱਤੇ।
ਹੂੰ। ਅੱਛਾ।
ਇਹ ਤਾਂ ਬੜੇ ਤਰ੍ਹਾਂ ਦੇ ਸਰ ਪੁਸ਼ਅਪ ਆ।
ਹਾਂ। ਅੱਛਾ, ਪਹਿਲਾਂ ਕਿਸੇ ਨੇ ਨਹੀਂ ਲਾਏ ਹੈਗੇ?
ਨਹੀਂ, ਪਹਿਲਾਂ ਵੀ ਲਾਏ ਸਰ, ਬੜਿਆਂ ਨੇ ਲਾਏ ਆ, ਪਰ ਪੰਜਾਬ 'ਚੋਂ, ਇੰਡੀਆ 'ਚੋਂ ਪਹਿਲਾਂ ਮੈਂ ਵਾਂ ਜੀ, ਜੇ ਇਹ ਚੀਜ਼ ਦੀ ਗੱਲ ਕਰੀਏ ਤਾਂ।
ਹੂੰ। ਹੂੰ, ਇੰਸਪੀਰੇਸ਼ਨ ਕਿਹਨੂੰ ਮੰਨਦੇ ਹੋ ਇਸ ਪਿੱਛੇ?
ਇੰਸਪੀਰੇਸ਼ਨ ਸਰ ਉਹ ਹਰ ਪਰਸਨੈਲਿਟੀ ਜਿਹਨੇ ਆਪਣੀ ਜ਼ਿੰਦਗੀ 'ਚ ਸੰਘਰਸ਼ ਕੀਤਾ ਜਾਂ ਕਰ ਰਿਹਾ।
ਹੂੰ।
ਕੋਈ ਇੱਕ ਪਰਸਨੈਲਿਟੀ ਨਹੀਂ, ਹਰੇਕ ਪਰਸਨੈਲਿਟੀ 'ਚੋਂ ਮੈਂ ਸਿੱਖਦਾ, ਕੋਈ ਨਾ ਕੋਈ ਗੁਣ ਸਿੱਖਦਾ ਜੀ।
ਹਾਂ, ਕੋਈ ਪਾਰਟੀਕੂਲਰ ਜੇ ਆਪਾਂ ਕਹਿਣਾ ਹੋਵੇ ਵੀ ਆਹ ਬੰਦਾ ਵੀ ਮੈਂ ਤਾਂ
ਨਹੀਂ, ਪਾਰਟੀਕੂਲਰ ਸਿਰਫ ਮੈਂ ਇੱਕ ਦਾ ਨਾਂ ਲੈ ਕੇ ਬਾਕੀਆਂ ਦੀ ਫਿਰ ਬੇਇੱਜ਼ਤੀ ਕਰਨ ਵਾਲੀ ਗੱਲ ਆ ਨਾ, ਉਹ ਸਰ ਕਰ ਨਹੀਂ ਸਕਦੇ, ਕਿਉਂਕਿ ਹਰ ਕੋਈ ਮਿਹਨਤ ਕਰ ਰਿਹਾ ਸਰ, ਬੜਿਆਂ ਨੇ ਮਿਹਨਤ ਕੀਤੀ ਹੈ।
ਹਾਂ। ਹੂੰ ਹੂੰ ਹੂੰ
ਆਪਣਾ ਜੇ ਸਿੱਖ ਵਾਰੀਅਰਸ ਦੀ ਗੱਲ ਕਰੀਏ ਜਾਂ ਆਪਣੇ ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ, ਉਹਦੇ ਵਿੱਚ ਬੜੇ ਕਵੀ ਹੋਏ ਨੇ ਮਹਾਨ ਜਾਂ ਆਪਣੇ ਲੇਖਕ ਹੋਏ ਨੇ ਮਹਾਨ।
ਹੂੰ ਹੂੰ ਹੂੰ
ਸੋ ਹਰੇਕ ਦੀ ਜ਼ਿੰਦਗੀ 'ਚੋਂ, ਹਰੇਕ ਦੀ ਜੀਵਨੀ 'ਚੋਂ ਕੋਈ ਨਾ ਕੋਈ ਗੁਣ ਕੱਢਿਆ ਸਰ,
ਹੂੰ। ਹਾਂ ਜੀ ਜੀ।
ਕਿਤੇ ਨਾ ਕਿਤੇ ਕੰਮ ਆਏਗਾ ਸਰ।
ਜਿਹੜੇ ਹੁਣ ਇੱਕ ਲਿਸਟ ਜਿਹੜੀ ਸਿੱਖ ਇਨਫਲੂਐਂਸਰ ਦੀ ਆਈ ਹੈ ਨਾ, ਉਹਦੇ ਵਿੱਚ ਤੁਹਾਡਾ ਵੀ ਨਾਮ ਆਇਆ ਨਾ?
ਹਾਂਜੀ ਹਾਂਜੀ ਜੀ ਜੀ ਸਰ, ਮੇਰਾ 33ਵਾਂ ਨੰਬਰ ਆ ਜੀ ਉਹਦੇ 'ਚ, ਉਹਨਾਂ 'ਚ ਯੰਗੈਸਟ ਆ ਮੈਂ ਜੀ।
ਤੇ ਅੱਛਾ। ਅੱਛਾ, ਹੋਰ ਅੱਗੇ ਪਿੱਛੇ ਕੌਣ ਨੇ ਤੁਹਾਡੇ?
ਅੱਗੇ ਪਿੱਛੇ ਜੀ ਪਹਿਲੇ ਤੇ ਯੁਵਰਾਜ ਸਿੰਘ ਜੀ ਨੇ, ਦੂਸਰੇ 'ਤੇ ਦਿਲਜੀਤ ਦੋਸਾਂਝ ਜੀ, ਅਤੇ 30ਵੇਂ ਨੰਬਰ 'ਤੇ ਹੈਗੇ ਨੇ ਨਵਜੋਤ ਸਿੰਘ ਸਿੱਧੂ ਜੀ, 33ਵੇਂ 'ਤੇ ਮੈਂ ਜੀ, ਅਤੇ ਬਾਕੀ ਹੋਰ ਵੀ ਪੋਲੀਟੀਕਲ ਲੀਡਰ ਹੈਗੇ ਨੇ ਜੀ।
ਅੱਛਾ, ਉਹ ਕ੍ਰਿਕਟਰ। ਉਹ ਅੱਛਾ। ਹਾਂ। ਉਹ ਅੱਛਾ। ਤੇ ਕਿੱਦਾਂ ਲੱਗਿਆ ਇਹਦੇ 'ਚ ਤੁਹਾਨੂੰ, ਮਤਲਬ ਕਿ?
ਸਰ ਉਹ ਜਿਵੇਂ ਤੁਹਾਨੂੰ ਦੱਸਿਆ, ਸ਼ੁਰੂ ਤੋਂ ਸ਼ੌਂਕ ਸੀ ਮੈਨੂੰ ਕਿ ਮੈਂ ਰੈਂਕ ਆਉਣਾ ਚਾਹੁੰਦਾ ਉਹ ਟੋਪ ਪਰਸਨੈਲਿਟੀਜ਼ ਦੇ ਵਿੱਚ, ਅਤੇ ਅੱਜ ਇਹ ਪਰਮਾਤਮਾ ਦੀ ਕਿਰਪਾ ਨਾਲ ਜਾਂ ਲੋਕਾਂ ਦੇ ਪਿਆਰ ਨਾਲ ਇਹ ਚੀਜ਼ ਮਿਲ ਰਹੀ ਹੈ, ਤਾਂ ਮੈਂ ਇਹਨੂੰ ਕਿਤੇ ਨਾ ਕਿਤੇ ਉਹ ਸੈਟਿਸਫੈਕਸ਼ਨ ਮੰਨਦਾ ਹੈ ਕਿ ਉਹ ਚੀਜ਼ ਹੋ ਰਹੀ ਹੈ ਮੇਰੇ ਨਾਲ, ਜੋ ਮੈਨੀਫੈਸਟ ਕਰਦਾ ਮੈਂ।
ਹੂੰ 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 ਹੂੰ। ਹਾਂ, ਅੱਛਾ, ਇਹ ਤੁਸੀਂ ਮੈਨੀਫੈਸਟ ਦੀ ਗੱਲ ਕਰ ਲਈ ਤੇ ਲਾਅ ਆਫ ਅਟਰੈਕਸ਼ਨ ਦੀ ਗੱਲ ਕਰ ਲਈ ਨਾ, ਤੇ ਇਹ ਕਿੰਨੀ ਕੰਮ ਕਰਦੀ ਹੈ?
ਬਿਲਕੁਲ ਸਰ, ਬਿਲਕੁਲ, ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ।
ਜੇ ਅਸ
ਮੈਨੂੰ ਲੱਗਦਾ ਉਹ ਥੋਟਸ ਤੁਹਾਨੂੰ ਆਉਂਦੇ ਹੀ ਤਾਂ ਵਾ ਕਿਉਂਕਿ ਉਹ ਜ਼ਿੰਦਗੀ ਤੁਹਾਡੇ ਨਾਲ ਅੱਗੇ ਹੋਣੀ ਚੀਜ਼।
ਹੂੰ ਹੂੰ।
ਹਾਂਜੀ, ਬਿਲਕੁਲ ਸਰ।
ਸੁਪਨਿਆਂ ਦੇ ਵਿੱਚ ਆਉਣਾ ਚੀਜ਼ ਨੇ, ਜਾਂ ਕਹਿੰਦੇ ਵੀ ਡਾਕਟਰ ਅਬਦੁਲ ਕਲਾਮ ਜੀ ਨੇ ਕਿਹਾ ਨਾ ਵੀ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਸੀਂ ਸੁੱਤੇ ਪਏ ਦੇਖਦੇ ਹੋ, ਜਿਹੜੇ ਸੌਣ ਨਹੀਂ ਦਿੰਦੇ।
ਸੁਪਨੇ ਉਹ ਹੁੰਦੇ ਜਿਹੜੇ ਸੌਣ ਨਹੀਂ ਦਿੰਦੇ।
<laughs> ਵੀ ਉਹ ਸੁਪਨੇ ਲਓ ਤੁਸੀਂ ਨਾ।
ਬਿਲਕੁਲ ਸਰ ਜੀ।
ਕਿੱਡੀ ਸੋਹਣੀ ਗੱਲ ਕਹੀ ਹੈ ਨਾ ਉਹਨਾਂ ਨੇ ਕਿ ਹਰ ਬੰਦੇ ਦਾ ਵੈਸੇ ਸੁਪਨਾ ਹੁੰਦਾ ਕਿ ਮੈਂ ਫਲਾਨਾ ਬਣਨਾ, ਮੈਂ ਉਹ ਬਣਨਾ ਨਾ, ਤੇ ਕਈ ਵਾਰ ਉਹ ਨਹੀਂ ਪਹੁੰਚ ਪਾਉਂਦਾ, ਕਈ ਵਾਰ ਹਾਲਾਤ ਇੱਦਾਂ ਦੇ ਹੋ ਜਾਂਦੇ ਆ, ਕਈ ਵਾਰ ਰਿਸੋਰਸਿਸ ਨਹੀਂ ਇੱਦਾਂ ਦੇ ਹੁੰਦੇ, ਜਾਂ ਬੰਦੇ ਦੀ ਆਪਦੀ ਹਿੰਮਤ ਜਿਹੜੀ ਆ ਉਹ ਜਾ ਕੇ ਮੁੱਕ ਜਾਂਦੀ ਹੈ ਨਾ, ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦਾ ਨਾ।
ਯੈਸ ਸਰ ਜੀ। ਹਾਂਜੀ ਜੀ। ਯੈਸ ਸਰ,
ਪਰ ਕੁਝ ਲੋਕ ਹੁੰਦੇ ਜਿਹੜੇ ਆਪਣੇ ਮੁਕਾਮ 'ਤੇ ਜਿਹੜੇ ਆ ਉਹ ਪਹੁੰਚਦੇ ਜ਼ਰੂਰ ਹੈ ਨਾ।
ਬਿਲਕੁਲ ਸਰ, ਬਿਲਕੁਲ ਸਰ, ਪਹੁੰਚਦੇ ਆ। ਅਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣਾ ਅੱਜ ਸਮਾਂ ਕੱਚਾ ਦੇਖ ਕੇ ਜਾਂ ਸਮਾਂ ਆਪਣਾ ਮਾੜਾ ਦੇਖ ਕੇ ਸੰਘਰਸ਼ ਨਹੀਂ ਛੱਡਣਾ ਚਾਹੀਦਾ ਸਰ। ਮੈਦਾਨ ਕਦੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਬਾਬਾ ਦੀਪ ਸਿੰਘ ਜੀ ਨੇ ਤਾਂ ਉਹ ਲੜੇ, ਅਨੋਖੇ ਅਮਰ ਸ਼ਹੀਦ ਹੋਏ ਨੇ। ਉਹਨਾਂ ਨੇ ਲੜਦੇ ਲੜਦੇ ਉਹ ਚੀਜ਼ ਆਖੀ ਸੀ ਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸੋ ਇੱਥੇ ਗੱਲ ਮਰਨ ਦੀ ਨਹੀਂ ਹੈ, ਇੱਥੇ ਗੱਲ ਜੀਣ ਦੀ ਹੈ। ਉਹਨਾਂ ਨੇ ਤਾਂ ਚਲੋ ਸ਼ਹੀਦੀਆਂ ਪਾਈਆਂ ਨੇ, ਪਰ ਅਸੀਂ ਤਾਂ ਲੜਨਾ ਆਪਣੇ ਮੁਕੱਦਰਾਂ ਦੇ ਨਾਲ, ਆਪਣੇ ਆਪਣੇ ਨਾਲ ਲੜਨਾ। ਇਹ ਤਾਂ ਔਖੀ ਵੀ ਨਹੀਂ ਹੈ ਲੜਾਈ ਨਹੀਂ ਸਰ। ਹਾਂਜੀ।
ਤੇ ਤੁਹਾਡੀ ਇਹ ਖੂਬਸੂਰਤ ਜਿਹੜੀ ਸਿਹਤ ਦਾ ਰਾਜ ਮੈਂ ਪੁੱਛੂੰਗਾ ਨਾ, ਜਿਵੇਂ ਹੁਣ ਅਸੀਂ ਤਾਂ ਚਾਹ ਚੂ ਪੀਂਦੇ ਰਹਿੰਦੇ, ਤਲੀਆਂ ਹੋਈਆਂ <laughs> ਤਲੀਆਂ ਹੋਈਆਂ ਚੀਜ਼ਾਂ ਅਸੀਂ ਛੱਡਦੇ ਨਹੀਂ ਨਾ ਤੇ ਤੁਸੀਂ ਆਪਣੀ ਸਿਹਤ ਦਾ ਰਾਜ ਦੱਸੋ।
ਮੈਂ ਵੀ ਪੀਣਾ ਸਰ, ਮੈਂ ਵੀ ਪੀਣਾ ਜੀ। ਜੀ। ਸਰ ਸਵੇਰੇ ਪਰਿਵਾਰ ਦੇ ਨਾਲ ਜੀ 6, 6:30 ਉੱਠਣਾ ਹੁੰਦਾ, 6:30 ਵਜੇ ਦੇ ਟਾਈਮ 'ਤੇ ਉੱਠਣਾ, ਪਰਿਵਾਰ ਨਾਲ ਬੈਠ ਕੇ ਆਪਾਂ ਸਾਰੇ ਚਾਹ ਦਾ ਕੱਪ ਪੀਂਦੇ ਹਾਂ ਜੀ ਇਕੱਠੇ ਹੋ ਕੇ। ਹਾਂਜੀ, ਪਹਿਲਾਂ ਚਾਹ ਹੀ ਪੀਂਦੇ ਹਾਂ ਜੀ, ਪਾਣੀ ਪੂਣੀ ਪੀ ਲਈਦਾ ਪਹਿਲਾਂ, ਅਤੇ ਉਸ ਤੋਂ ਬਾਅਦ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਅਤੇ ਅੱਗੇ ਦਿਨ ਦਾ ਸਫ਼ਰ ਤੈਅ ਕਰਨਾ।
ਕੋਈ ਸਪੈਸ਼ਲ ਖੁਰਾਕ ਦੀ ਵੀ ਲੋੜ ਹੁੰਦੀ ਹੈ ਇਸ ਲਈ?
ਨਹੀਂ ਸਰ, ਸਪੈਸ਼ਲ ਨਾਰਮਲ ਜੀ।
ਨਾਰਮਲ ਤੇ ਅੱਜ ਕੱਲ੍ਹ ਕੀ ਤਿਆਰੀ ਕਰ ਰਹੇ ਹੋ ਇਸ ਵਿੱਚ ਤੁਸੀਂ?
ਸਰ ਮੈਂ ਤਿਆਰੀ ਇਹੀ ਹੈ ਕਿ ਹਰ ਹਫਤੇ ਮੈਂ ਵਾਅਦਾ ਕੀਤਾ ਹੋਇਆ ਕਿ ਹਰ ਹਫਤੇ ਇੱਕ ਇੱਕ ਰਿਕਾਰਡ ਲੈ ਕੇ ਆਉਂਗਾ।
ਅੱਛਾ।
ਹਰ ਹਫਤੇ।
ਇਹ ਕਿੱਥੋਂ, ਮਤਲਬ ਕਿ ਨਵੀਂ ਚੀਜ਼ ਕਿੱਥੋਂ ਆਉਂਦੀ ਆ?
ਸਰ ਮੈਨੂੰ ਲੱਗਦਾ ਹੈ ਕਿ ਜੇ ਮੈਂ 32 ਤੋਂ ਜ਼ਿਆਦਾ ਰਿਕਾਰਡ ਹੁਣ ਤੱਕ ਬਣਾ ਚੁੱਕਿਆ, ਸੂਬਾ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਸਪੋਰਟ ਨਹੀਂ ਕੀਤੀ, ਤਾਂ ਮੈਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਰਿਕਾਰਡ ਤਾਂ ਇਹੋ ਜਿਹਾ ਹੋਊਗਾ ਜਦੋਂ ਇਹ ਸੁਣਨਗੇ, ਜਦੋਂ ਸੁਣਨਗੇ, ਕਿਉਂਕਿ ਹਰੇਕ ਰਿਕਾਰਡ ਦੇ ਨਾਲ ਸਰ ਮੇਰੀਆਂ ਨਾ ਉਮੀਦਾਂ ਵੱਧ ਜਾਂਦੀਆਂ ਨੇ ਕਿ ਪਿਛਲੇ ਰਿਕਾਰਡ 'ਤੇ ਕਿਸੇ ਨੇ ਕੀਤਾ ਤੇ ਅਗਲੇ 'ਤੇ ਪੱਕਾ ਹੋਊਗਾ।
<laughs> ਜਦੋਂ ਤੁਸੀਂ ਨਿਗਾਹ ਚਾਹੋਗੇ, ਹੈ ਨਾ,
ਇੱਦਾਂ ਇੱਦਾਂ ਸਰ ਮੈਂ ਅੱਗੇ ਤੁਰਦਾ ਰਹਿਣਾ ਫਿਰ।
ਜਿਵੇਂ।